ਰਕਾਲ ਸਾਹਿਬ ਵਾਈ ਗੁੱਡ ਜੀ ਕੀ ਫਤਿਹ ਅਮਨਦੀਪ ਸਿੰਘ ਡੱਡੂ ਆਣਾ ਜ਼ਰਵਰ ਵਾਰਸ ਪੰਜਾਬ ਜਥੇਬੰਦੀ ਅੰਮ੍ਰਿਤਸਰ ਤੋਂ ਅੱਜ ਅਸੀਂ ਅੱਜ ਅਸੀਂ ਵਾਰਸ ਪੰਜਾਬ ਜਥੇਬੰਦੀ ਵੱਲੋਂ ਸ੍ਰੀ ਇਕਾਲਤਾ ਸਾਹਿਬ ਦੇ ਜਥੇਦਾਰ ਨੂੰ ਮਿਲਣ ਵਾਸਤੇ ਆਏ ਸੀ ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਪੰਜਾਬ ਦੀਆਂ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵਾਰਸ ਪੰਜਾਬ ਜਥੇਬੰਦੀ ਦੇ ਸਿੰਘ ਜਿਹੜੇ ਨਜਰਬੰਦਿਆਂ ਉਹਨਾਂ ਵਿੱਚੋਂ ਤਿੰਨ ਸਿੰਘ ਜਿਹੜੇ ਸਾਡੇ ਲੁਧਿਆਣਾ ਕੇਂਦਰੀ ਜੇਲ੍ਹ ਵਿੱਚ ਨਜਰਬੰਦਿਆਂ ਸਾਡੇ ਕੱਲ ਵਕੀਲ ਸਾਹਿਬ ਉਹਨਾਂ ਨੂੰ ਮਿਲਣ ਵਾਸਤੇ ਗਏ ਤੋ ਉਹਨਾਂ ਨੇ ਜੇਲ੍ਹ ਦਾ ਇੱਕ ਮਸਲਾ ਦੱਸਿਆ ਉਹਨਾਂ ਨੇ ਰਿਟਰਨ ਇੱਕ ਭੇਜਿਆ ਕਲਤਕ ਸਾਬ ਦੇ ਜਥੇਦਾਰ ਸਾਹਿਬ ਉਹਨਾਂ ਨੂੰ ਕਿ ਜਿਹੜਾ ਉੱਥੋਂ ਦੇ ਗੁਰੂ ਘਰ ਆ ਜੇਲਾ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਹੈ ਉੱਥੋਂ ਦੀ ਜਿਹੜੀ ਸੇਵਾ ਮਰਿਆਦਾ ਉਹ ਪੁਲਿਸ ਪ੍ਰਸ਼ਾਸਨ ਹੀ ਭੰਗ ਕਰਦੀ ਪਈ ਆ ਉਹਦੇ ਵਿੱਚ ਮਸਲਾ ਇਹ ਹੋਇਆ ਕਿ ਜਿੱਤਰਾ ਗੁਰੂ ਘਰ ਦਾ ਸਵੇਰੇ ਅਪ ਸੇਖਾਂ ਦੀ ਮਰਿਆਦਾ ਵਾ ਕਿ ਸਵੇਰੇ 5:00 ਵਜੇ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਆ ਸਵੇਰੇ ਨਿਤਨੇਮ ਕਰਦੇ ਆ ਗੁਰਮਾਰ ਦਾ ਪ੍ਰਕਾਸ਼ ਕਰਦੇ ਆ ਉੱਥੋਂ ਦੇ ਅਫਸਰ ਜਿਹੜੇ ਆ ਇੱਕ ਬਲਬੀਰ ਸਿੰਘ ਆ ਤੇ ਇੱਕ ਜਗਜੀਤ ਸਿੰਘ ਸੁਪਰੀਡੈਂਟ ਉਹਨਾਂ ਨੇ ਜਿਹੜਾ ਸਮਾਂ 5 ਵਜੇ ਤੋਂ ਬਦਲ ਕੇ ਸਾਢੇ 7 ਦਾ ਕਰਤਾਗਾ ਸਵੇਰ ਦਾ ਗੁਰਮਾਰਾ ਦੇ ਪ੍ਰਕਾਸ਼ ਦਾ ਤੇ ਜਿਹੜੀ ਸ਼ਾਮ ਦੀ ਰਹਿ ਰਾਤ ਦੇ ਸਗਾਸਨ ਸਾਹਿਬ ਦਾ ਟਾਈਮ ਆ ਉਹ 3 ਵਜੇ ਤੋਂ ਸਾਢੇ 4 ਵਜੇ ਦਾ ਕਰਤਾਗਾ ਜਿਹੜੇ ਸਿੱਖ ਮਰਿਆਦਾ ਦੇ ਬਿਲਕੁਲ ਉਲਟ ਆ ਕਿਉਂਕਿ ਸਿੱਖ ਹਰ ਚੀਜ਼ ਤੇ ਬਰਦਾਸ਼ਤ ਕਰ ਸਕਦਾ ਪਰ ਗੁਰੂ ਦੀ ਤੇ ਕਿਸੇ ਨਾਲ ਕੋਈ ਸਮਝੌਤਾ ਨਹੀਂ ਗੁਰੂ ਦੀ ਮਰਿਆਦਾ ਤੇ ਕਿਸੇ ਨਾਲ ਸਾਡਾ ਗੇਤ ਸਮਝੌਤਾ ਨਹੀਂ ਹਰ ਸਿੱਖ ਗੁਰੂ ਨੂੰ ਪਹਿਲ ਰੱਖ ਕੇ ਚੱਲਦਾ ਤੇ ਉਹ ਸਿੰਘਾਂ ਨੇ ਜਿਹੜੇ ਵਾਰ ਪੰਜਾਬ ਜਥੇਬੰਦੀ ਦੇ ਉੱਤੇ ਸਿੰਘ ਆ ਭਾਈ ਮਨਦੀਪ ਸਿੰਘ ਜੀ ਬਹਿਰਾਮ ਤੋਂ ਆ ਬਲਵਿੰਦਰ ਸਿੰਘ ਜੀ ਜੰਗਿਆਣਾ ਜਤਿੰਦਰ ਸਿੰਘ ਜੀ ਬਾਬਾ گورਖਾ ਉਹ ਵਾਰਸ ਪੰਜਾਹ ਤਿੰਨਾਂ ਸਿੰਘਾਂ ਨੇ ਇਹ ਸਾਡੇ ਵਕੀਲ ਸਾਹਿਬ ਦੇ ਨੋਟਿਸ ਵਿੱਚ ਗੱਲ ਜਾਂਦੀ ਹੈ ਤੇ ਫਿਰ ਜਿਹੜੇ ਉੱਥੇ ਜੇਲ੍ਹ ਦੇ ਵਿੱਚ ਹੋਰ ਵੀ ਗੁਰਸਿੱਖ ਵੀਰ ਆ ਜਿਹੜੇ ਗੁਰੂ ਨੂੰ ਪਿਆਰ ਕਰਦੇ ਆ ਜਿਹੜੇ ਸਿੱਖ ਵੀਰ ਆਪਣੇ ਜੇਲ੍ਹ ਤੇ ਨਰਮ ਉਹਨਾਂ ਨੇ ਇੱਕ ਬਕਾਇਦਾ ਜਿਹੜਾ ਚਿੱਠੀ ਆ ਉਹ ਕਾਲਸ ਤਖਤ ਦੇ ਜਾਇਦਾਦ ਨੂੰ ਭੇਜੀ ਆ ਉਹਦੇ ਵਿੱਚ ਉਹਨਾਂ ਹਰ ਚੀਜ਼ ਲਿਖ ਕੇ ਭੇਜੀ ਆ ਤਸੂ ਮਸਲਾਏ ਸਿੱਖਾਂ ਲਈ ਮਸਲਾ ਹੈ ਕਿ ਸਾਡੇ ਗੁਰੂ ਘਰ ਭਾਵੇਂ ਜੇਲਾ ਚ ਤੇ ਭਾਵੇਂ ਜੇਲਾ ਤੋਂ ਬਾਹਰ ਬਣੇ ਆ ਉੱਥੇ ਸਾਡੀ ਗੁਰੂ ਦੀ ਮਰਿਆਦਾ ਬਹੁਤ ਭੰਗ ਹੋ ਰਹੀ ਆ ਖਾਸ ਕਰਕੇ ਸਾਡੀ ਜਿਹੜਾ ਪੁਲਿਸ ਪ੍ਰਸ਼ਾਸਨ ਉਹੀ ਕਰਦਾ ਪਿਆ ਸੋ ਅਸੀਂ ਕੱਲ ਤੱਕ ਸਦੇ ਜਹੀਦਾਰ ਨੂੰ ਮਿਲੇ ਆ ਜਥੇਦਾਰ ਸਾਹਿਬ ਬਾਹਰ ਸੀ ਉਹਨਾਂ ਨਾਲ ਸਾਡੀ ਫੋਨ ਤੇ ਗੱਲ ਹੋ ਗਈ ਆ ਉਹ ਕਹਿੰਦੇ ਇਸ ਚੀਜ਼ ਨੂੰ ਇਸ ਛੇਤੀ ਉਸੇ ਨੋਟਿਸ ਵਿੱਚ ਲਵਾਵਾਂਗੇ ਤੇ ਜਿਹੜੀ ਕਾਨੂੰਨੀ ਕਾਰਵਾਈ ਬੰਦੀ ਸਿੱਖ ਮਰਿਆਦਾ ਇਨਸਾਨ ਉਹ ਦੋਵਾਂ ਪੁਲਿਸ ਅਫਸਰਾਂ ਦੇ ਬਲਬੀਰ ਸਿੰਘ ਤੇ ਜਗਜੀਤ ਸਿੰਘ ਤੇ ਜ਼ਰੂਰ ਕਰਾਂਗੇ ਤੇ ਨਾਲ ਦੀ ਨਾਲ ਤੁਹਾਡੇ ਮਾਧਿਅਮ ਰਾਹੀਂ ਪੁਲਿਸ ਪ੍ਰਸ਼ਾਸਨ ਨੂੰ ਮੈਂ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਇਹੋ ਜਿਹੜੇ ਜਿਹੜੇ ਤੁਹਾਡੇ ਅਫਸਰ ਆ ਇਹਨਾਂ ਨੂੰ ਆਪ ਹੀ ਨੱਥ ਪਾ ਲੋ ਜਿਵੇਂ ਕਿ ਇਹਨਾਂ ਨੂੰ ਜੇਲ੍ਹ ਤੋਂ ਫੇਰ ਸੋਦਾ ਤੁਹਾਡੇ ਕੋਲ ਚੀਕਾਂ ਬਣੀਆਂ ਵਜਦੀਆਂ ਇਸ ਕਰਕੇ ਅਸੀਂ ਅੱਜ ਆਜੂ ਪਿਆਰ ਦੇ ਨਾਲ ਹੀ ਤੁਹਾਨੂੰ ਸਮਝਾਉਣ ਦੇ ਆ ਕਿ ਇਹੋ ਜਿਹੇ ਜਿਹੜੇ ਪੁਲਿਸ ਅਫਸਰ ਜਿਹੜੇ ਸਾਡੇ ਗੁਰੂ ਦੀ ਮਰਿਆਦਾ ਨੂੰ ਭੰਗ ਕਰਦੇ ਆ ਉਹ ਬਰਦਾਸ਼ਤਯੋਗ ਨਹੀਂ ਹੈਗੇ ਤੇ ਸੋ ਇਸ ਕਰਕੇ ਅੱਜ ਅਸੀਂ ਕੱਲ ਤੱਕ ਸਾਡੇ ਜਹੀਦਾਰ ਨੂੰ ਮਿਲੇ ਆ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਸਾਡੀ ਉਚਿਤ ਅਧਿਕਾਰੀ ਨਾਲ ਸਭ ਤੋਂ ਪਹਿਲਾਂ ਸਾਡੀ ਉਚਿਤ ਸਭ ਤੋਂ ਉੱਚ ਸਿੱਖਾਂ ਵਾਸਤੇ ਇੱਕ ਅਕਾਲ ਤਖਤ ਸਾਹਿਬ ਆ ਅਸੀਂ ਅਕਾਲ ਤਖਤ ਦੇ ਜਹੇਦਾਰ ਨੂੰ ਅਪੀਲ ਕੀਤੀ ਆ ਉਸ ਤੋਂ ਬਾਅਦ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰਾਂਗੇ ਕਿਉਂਕਿ ਸਿੱਖਾਂ ਲਈ ਸਭ ਤੋਂ ਉੱਚ ਸੰਥਾਨ ਸਾਡਾ ਅਕਾਲ ਤਖਤ ਸਾਹਿਬ ਹੈਗਾ ਇਹ ਆਸ਼ਵਾਸ਼ਣ ਕੀ ਦਵਾਇਆ ਉਹਨਾਂ ਕਹਿੰਦੇ ਇੱਕ ਦੋ ਦਿਨਾਂ ਚ ਇਹ ਕਾਰਵਾਈ ਕਰਾਂਗੇ ਕਾਲ ਸਾਹਿਬ ਵਾਈ ਗੁੱਡ ਜੀ ਕੀ ਫਤਿਹ ਅਮਨਦੀਪ ਸਿੰਘ ਡੱਡੂ ਆਣਾ ਜ਼ਰਵਰ ਵਾਰਸ ਪੰਜਾਬ ਜਥੇਬੰਦੀ ਅੰਮ੍ਰਿਤਸਰ ਤੋਂ ਅੱਜ ਅਸੀਂ ਅੱਜ ਅਸੀਂ ਵਾਰਸ ਪੰਜਾਬ ਜਥੇਬੰਦੀ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਵਾਸਤੇ ਆਏ ਸੀ ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਪੰਜਾਬ ਦੀਆਂ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵਾਰਸ ਪੰਜਾਬ ਜਥੇਬੰਦੀ ਦੇ ਸਿੰਘ ਜਿਹੜੇ ਨਜ਼ਰਬੰਦ ਆ ਉਹਨਾਂ ਵਿੱਚੋਂ ਤਿੰਨ ਸਿੰਘ ਜਿਹੜੇ ਸਾਡੇ ਲੁਧਿਆਣਾ ਕੇਂਦਰੀ ਜੇਲ੍ਹ ਵਿੱਚ ਨਜ਼ਰਬੰਦ ਆ ਸਾਡੇ ਕੱਲ ਵਕੀਲ ਸਾਹਿਬ ਉਹਨਾਂ ਨੂੰ ਮਿਲਣ ਵਾਸਤੇ ਗਏ ਤੋ ਉਹਨਾਂ ਨੇ ਜੇਲ੍ਹ ਦਾ ਇੱਕ ਮਸਲਾ ਦੱਸਿਆ ਉਹਨਾਂ ਨੇ ਰਿਟਰਨ ਇੱਕ ਭੇਜਿਆ ਕੱਲ ਤੱਕ ਸਰ ਦੇ ਜਥੇਦਾਰ ਸਾਹਿਬ ਉਹਨਾਂ ਨੂੰ ਕਿ ਜਿਹੜਾ ਉੱਥੋਂ ਦੇ ਗੁਰੂ ਘਰ ਆ ਜੇਲਾ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਹੈ ਉੱਥੋਂ ਦੀ ਜਿਹੜੀ ਸੇਵਾ ਮਰਿਆਦਾ ਉਹ ਪੁਲਿਸ ਪ੍ਰਸ਼ਾਸਨ ਹੀ ਭੰਗ ਕਰਦੀ ਪਈ ਆ ਉਹਦੇ ਵਿੱਚ ਮਸਲਾ ਇਹ ਹੋਇਆ ਕਿ ਜਿੱਤਰਾ ਗੁਰੂ ਘਰ ਦਾ ਸਵੇਰੇ ਸੇਖਾਂ ਦੀ ਮਰਿਆਦਾ ਵਾ ਵੀ ਸਵੇਰੇ 5 ਵਜੇ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਆ ਸਵੇਰੇ ਨਿਤਨੇਮ ਕਰਦੀ ਆ ਗੁਰਮਾਰ ਦਾ ਪ੍ਰਕਾਸ਼ ਕਰਦੇ ਆ ਉੱਥੋਂ ਦੇ ਅਫਸਰ ਜਿਹੜੇ ਆ ਇੱਕ ਬਲਬੀਰ ਸਿੰਘ ਆ ਤੇਗ ਜਗਜੀਤ ਸਿੰਘ ਸੁਪਰੀਡੈਂਟ ਉਹਨਾਂ ਨੇ ਜਿਹੜਾ ਸਮਾਂ 5 ਵਜੇ ਤੋਂ ਬਦਲ ਕੇ ਸਾਢੇ 7 ਦਾ ਕਰਤਾਗਾ ਸਵੇਰ ਦਾ ਗੁਰਮਾਰਾ ਦੇ ਪ੍ਰਕਾਸ਼ ਦਾ ਤੇ ਜਿਹੜੀ ਸ਼ਾਮ ਦੀ ਰਹਿ ਰਾਤ ਇਸ ਅਗਸਨ ਸਾਹਿਬ ਦਾ ਟਾਈਮ ਆ ਉਹ 3 ਵਜੇ ਤੋਂ ਸਾਢੇ 4 ਵਜੇ ਦਾ ਕਰਤਾਗਾ ਜਿਹੜੇ ਸਿੱਖ ਮਰਿਆਦਾ ਦੇ ਬਿਲਕੁਲ ਉਲਟਿਆ ਕਿਉਂਕਿ ਸਿੱਖ ਹਰ ਚੀਜ਼ ਤੇ ਬਰਦਾਸ਼ਤ ਕਰ ਸਕਦਾ ਪਰ ਗੁਰੂ ਦੀ ਤੇ ਕਿਸੇ ਨਾਲ ਕੋਈ ਸਮਝੌਤਾ ਨਹੀਂ ਗੁਰੂ ਦੀ ਮਰਿਆਦਾ ਤੇ ਕਿਸੇ ਨਾਲ ਸਾਡਾ ਗੇਤ ਸਮਝੌਤਾ ਨਹੀਂ ਹਰ ਸਿੱਖ ਗੁਰੂ ਨੂੰ ਪਹਿਲ ਰੱਖ ਕੇ ਚੱਲਦਾ ਤੇ ਉਹ ਸਿੰਘਾਂ ਨੇ ਜਿਹੜੇ ਵਾਰ ਪੰਜਾਬ ਜਥੇਬੰਦੀ ਦੇ ਉੱਤੇ ਸਿੰਘ ਆ ਭਾਈ ਮਨਦੀਪ ਸਿੰਘ ਜੀ ਬਹਿਰਾਮ ਤੋਂ ਆ ਬਲਵਿੰਦਰ ਸਿੰਘ ਜੀ ਜੰਗਿਆਣਾ ਜਤਿੰਦਰ ਸਿੰਘ ਜੀ ਬਾਬਾ ਗੋਰਖਾ ਉਹ ਵਾਰਸ ਪੰਜਾਹ ਤਿੰਨਾਂ ਸਿੰਘਾਂ ਨੇ ਇਹ ਸਾਡੇ ਵਕੀਲ ਸਾਹਿਬ ਦੇ ਨੋਟਿਸ ਵਿੱਚ ਗੱਲ ਜਾਂਦੀ ਹੈ ਤੇ ਫਿਰ ਜਿਹੜੇ ਉੱਥੇ ਜੇਲ੍ਹ ਦੇ ਵਿੱਚ ਹੋਰ ਵੀ ਗੁਰਸਿੱਖ ਵੀਰ ਆ ਜਿਹੜੇ ਗੁਰੂ ਨੂੰ ਪਿਆਰ ਕਰਦੇ ਆ ਜਿਹੜੇ ਸਿੱਖ ਵੀਰ ਆਪਣੇ ਜੇਲ੍ਹ ਤੇ ਨਿਰਮਲ ਉਹਨਾਂ ਨੇ ਇੱਕ ਬਕਾਇਦਾ ਜਿਹੜਾ ਚਿੱਠੀ ਆ ਉਹ ਕਾਲਸ ਤਖਤ ਦੇ ਜਾਇਦਾਦ ਨੂੰ ਭੇਜੀ ਆ ਉਹਦੇ ਵਿੱਚ ਉਹਨਾਂ ਹਰ ਚੀਜ਼ ਲਿਖ ਕੇ ਭੇਜੀ ਆ ਤੁਸੋ ਮਸਲਾ ਇਹ ਸਿੱਖਾਂ ਲਈ ਮਸਲਾ ਹੈ ਕਿ ਸਾਡੇ ਗੁਰੂ ਘਰ ਭਾਵੇਂ ਜੇਲਾ ਚ ਭਾਵੇਂ ਜੇਲਾ ਤੋਂ ਬਾਹਰ ਬਣੇ ਆ ਉੱਥੇ ਸਾਡੀ ਗੁਰੂ ਦੀ ਮਰਿਆਦਾ ਬਹੁਤ ਭੰਗ ਹੋ ਰਹੀ ਆ ਖਾਸ ਕਰਕੇ ਸਾਡੀ ਜਿਹੜਾ ਪੁਲਿਸ ਪ੍ਰਸ਼ਾਸਨ ਉਹੀ ਕਰਦਾ ਪਿਆ ਸੋ ਅਸੀਂ ਕੱਲ ਤੱਕ ਸਰ ਦੇ ਜਥੇਦਾਰ ਨੂੰ ਮਿਲੇ ਆ ਜਥੇਦਾਰ ਸਾਹਿਬ ਬਾਹਰ ਸੀ ਉਹਨਾਂ ਨਾਲ ਸਾਡੀ ਫੋਨ ਤੇ ਗੱਲ ਹੋ ਗਈ ਆ ਉਹ ਕਹਿੰਦੇ ਇਸ ਚੀਜ਼ ਨੂੰ ਇਸ ਛੇਤੀ ਉਸੇ ਨੋਟਿਸ ਵਿੱਚ ਲਵਾਗੇ ਤੇ ਜਿਹੜੀ ਕਾਨੂੰਨੀ ਕਾਰਵਾਈ ਬੰਦੀ ਸਿੱਖ ਮਰਿਆਦਾ ਇਨਸਾਨ ਉਹ ਦੋਵਾਂ ਪੁਲਿਸ ਅਫਸਰਾਂ ਦੇ ਬਲਬੀਰ ਸਿੰਘ ਤੇ ਜਗਜੀਤ ਸਿੰਘ ਤੇ ਜ਼ਰੂਰ ਕਰਾਂਗੇ ਤੇ ਨਾਲ ਦੀ ਨਾਲ ਤੁਹਾਡੇ ਮਾਧਿਅਮ ਰਾਹੀਂ ਪੁਲਿਸ ਪ੍ਰਸ਼ਾਸਨ ਨੂੰ ਮੈਂ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਇਹੋ ਜਿਹੜੇ ਜਿਹੜੇ ਤੁਹਾਡੇ ਅਫਸਰ ਆ ਇਹਨਾਂ ਨੂੰ ਆਪ ਹੀ ਨੱਥ ਪਾ ਲਓ ਜੇ ਇਹ ਕਹਿੰਦੇ ਇਹਨਾਂ ਨੂੰ ਜੇਲ੍ਹ ਤੋਂ ਫੇਰ ਸੋਦਾ ਤੇ ਤੁਹਾਡੇ ਗਾ ਚਿੱਕਾ ਬਣੀਆਂ ਵਜਦੀਆਂ ਇਸ ਕਰਕੇ ਅਸੀਂ ਅੱਜ ਪਿਆਰ ਦੇ ਨਾਲ ਹੀ ਤੁਹਾਨੂੰ ਸਮਝਾਉਣ ਦੇ ਆ ਕਿ ਇਹੋ ਜਿਹੜੇ ਜਿਹੜੇ ਪੁਲਿਸ ਅਫਸਰ ਜਿਹੜੇ ਸਾਡੇ ਗੁਰੂ ਦੀ ਮਰਿਆਦਾ ਨੂੰ ਪੰਗ ਕਰਦੇ ਆ ਉਹ ਬਰਦਾਸ਼ਤਯੋਗ ਨਹੀਂ ਹੈਗੇ ਤੇ ਸੋ ਇਸ ਕਰਕੇ ਅੱਜ ਅਸੀਂ ਕੱਲ ਤੱਕ ਸਾਡੇ ਜਹੀਦਾਰ ਨੂੰ ਮਿਲੇ ਆ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਸਾਡੀ ਉਚਿਤ ਅਧਿਕਾਰੀ ਨਾਲ ਸਭ ਤੋਂ ਪਹਿਲਾਂ ਸਾਡੀ ਉਚਿਤ ਸਭ ਤੋਂ ਉੱਚ ਸਿੱਖਾਂ ਵਾਸਤੇ ਇੱਕ ਅਕਾਲ ਤਖਤ ਸਾਹਿਬ ਆ ਅਸੀਂ ਅਕਾਲ ਤਖਤ ਦੇ ਜਹੇਦਾਰ ਨੂੰ ਅਪੀਲ ਕੀਤੀ ਆ ਉਸ ਤੋਂ ਬਾਅਦ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਦੇਖਾਂਗੇ ਕਿਉਂਕਿ ਸਿੱਖਾਂ ਲਈ ਸਭ ਤੋਂ ਉੱਚ ਸੰਥਾਨ ਸਾਡੇ ਅਕਾਲ ਤਖਤ ਸਾਹਿਬ ਹੈਗਾ ਇਹ ਅਸ਼ਵਾਸ਼ਣ ਕੀ ਦਵਾਇਆ ਉਹਨਾਂ ਕਹਿੰਦੇ ਇੱਕ ਦੋ ਦਿਨਾਂ ਚ ਇਹ ਕਾਰਵਾਈ ਕਰਾਂਗੇ ਕਰਕਾਲ ਸਾਹਿਬ ਵਾਈ ਗੁੱਡ ਜੀ ਕੀ ਫਤਿਹ ਅਮਨਦੀਪ ਸਿੰਘ ਡੱਡੂ ਆਣਾ ਜ਼ਰਵਰ ਵਾਰਸ ਪੰਜਾਬ ਜਥੇਬੰਦੀ ਅੰਮ੍ਰਿਤਸਰ ਤੋਂ ਅੱਜ ਅਸੀਂ ਅੱਜ ਅਸੀਂ ਵਾਰਸ ਪੰਜਾਬ ਜਥੇਬੰਦੀ ਵੱਲੋਂ ਸ੍ਰੀ ਅਕਾਲਤਾ ਸਾਹਿਬ ਦੇ ਜਥੇਦਾਰ ਨੂੰ ਮਿਲਣ ਵਾਸਤੇ ਆਏ ਸੀ ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਪੰਜਾਬ ਦੀਆਂ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵਾਰਸ ਪੰਜਾਬ ਜਥੇਬੰਦੀ ਦੇ ਸਿੰਘ ਜਿਹੜੇ ਨਜਰਬੰਦਿਆਂ ਉਹਨਾਂ ਵਿੱਚੋਂ ਤਿੰਨ ਸਿੰਘ ਜਿਹੜੇ ਸਾਡੇ ਲੁਧਿਆਣਾ ਕੇਂਦਰੀ ਜੇਲ੍ਹ ਵਿੱਚ ਨਜਰਬੰਦਿਆਂ ਸਾਡੇ ਕੱਲ ਵਕੀਲ ਸਾਹਿਬ ਉਹਨਾਂ ਨੂੰ ਮਿਲਣ ਵਾਸਤੇ ਗਏ ਤੋ ਉਹਨਾਂ ਨੇ ਜੇਲ੍ਹ ਦਾ ਇੱਕ ਮਸਲਾ ਦੱਸਿਆ ਉਹਨਾਂ ਨੇ ਰਿਟਰਨ ਇੱਕ ਭੇਜਿਆ ਕਲਤਕ ਸਾਬ ਦੇ ਜਥੇਦਾਰ ਸਾਹਿਬ ਉਹਨਾਂ ਨੂੰ ਕਿ ਜਿਹੜਾ ਉੱਥੋਂ ਦੇ ਗੁਰੂ ਘਰ ਆ ਜੇਲਾ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਹੈ ਉੱਥੋਂ ਦੀ ਜਿਹੜੀ ਸੇਵਾ ਮਰਿਆਦਾ ਉਹ ਪੁਲਿਸ ਪ੍ਰਸ਼ਾਸਨ ਹੀ ਭੰਗ ਕਰਦੀ ਪਈ ਆ ਉਹਦੇ ਵਿੱਚ ਮਸਲਾ ਇਹ ਹੋਇਆ ਕਿ ਜਿੱਤਰਾ ਗੁਰੂ ਘਰ ਦਾ ਸਵੇਰੇ ਅਪ ਸੇਖਾਂ ਦੀ ਮਰਿਆਦਾ ਵਾ ਕਿ ਸਵੇਰੇ 5:00 ਵਜੇ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਆ ਸਵੇਰੇ ਨਿਤਨੇਮ ਕਰਦੇ ਆ ਗੁਰਮਾਰ ਦਾ ਪ੍ਰਕਾਸ਼ ਕਰਦੇ ਆ ਉੱਥੋਂ ਦੇ ਅਫਸਰ ਜਿਹੜੇ ਆ ਇੱਕ ਬਲਬੀਰ ਸਿੰਘ ਆ ਜੇ ਕਿ ਜਗਜੀਤ ਸਿੰਘ ਸੁਪਰੀਡੈਂਟ ਉਹਨਾਂ ਨੇ ਜਿਹੜਾ ਸਮਾਂ 5 ਵਜੇ ਤੋਂ ਬਦਲ ਕੇ ਸਾਢੇ 7 ਦਾ ਕਰਤਾਗਾ ਸਵੇਰ ਦਾ ਗੁਰਮਾਰਾ ਦੇ ਪ੍ਰਕਾਸ਼ ਦਾ ਤੇ ਜਿਹੜੀ ਸ਼ਾਮ ਦੀ ਰਹਿ ਰਾਤ ਦੇ ਸਗਾ ਸੰਸਾ ਦਾ ਟਾਈਮ ਆ ਉਹ 3 ਵਜੇ ਤੋਂ ਸਾਢੇ 4 ਵਜੇ ਦਾ ਕਰਤਾਗਾ ਜਿਹੜੇ ਸਿੱਖ ਮਰਿਆਦਾ ਦੇ ਬਿਲਕੁਲ ਉਲਟਿਆ ਕਿਉਂਕਿ ਸਿੱਖ ਹਰ ਚੀਜ਼ ਤੇ ਬਰਦਾਸ਼ਤ ਕਰ ਸਕਦਾ ਪਰ ਗੁਰੂ ਦੀ ਤੇ ਕਿਸੇ ਨਾਲ ਕੋਈ ਸਮਝੌਤਾ ਨਹੀਂ ਗੁਰੂ ਦੀ ਮਰਿਆਦਾ ਤੇ ਕਿਸੇ ਨਾਲ ਹੱਡਾ ਗੇਤ ਸਮਝੌਤਾ ਨਹੀਂ ਹਰ ਸਿੱਖ ਗੁਰੂ ਨੂੰ ਪਹਿਲ ਰੱਖ ਕੇ ਚੱਲਦਾ ਤੇ ਉਹ ਸਿੰਘਾਂ ਨੇ ਜਿਹੜੇ ਵਾਰ ਪੰਜਾਬ ਜਥੇਬੰਦੀ ਦੇ ਉੱਤੇ ਸਿੰਘ ਆ ਪਾਈ ਮਨਦੀਪ ਸਿੰਘ ਜੀ ਬਹਿਰਾਮ ਤੋਂ ਆ ਬਲਵਿੰਦਰ ਸਿੰਘ ਜੀ ਜੰਗਿਆਣਾ ਜਤਿੰਦਰ ਸਿੰਘ ਜੀ ਬਾਬਾ ਗੋਰਖਾ ਉਹ ਵਾਰਸ ਪੰਜਾਹ ਤਿੰਨਾਂ ਸਿੰਘਾਂ ਨੇ ਇਹ ਸਾਡੇ ਵਕੀਲ ਸਾਹਿਬ ਦੇ ਨੋਟਿਸ ਵਿੱਚ ਗੱਲ ਜਾਂਦੀ ਤੇ ਫਿਰ ਜਿਹੜੇ ਉੱਥੇ ਜੇਲ੍ਹ ਦੇ ਵਿੱਚ ਹੋਰ ਵੀ ਗੁਰਸਿੱਖ ਵੀਰ ਆ ਜਿਹੜੇ ਗੁਰੂ ਨੂੰ ਪਿਆਰ ਕਰਦੇ ਆ ਜਿਹੜੇ ਸਿੱਖ ਵੀਰ ਆਪਣੇ ਜੇਲ੍ਹ ਤੇ ਨਰਮ ਉਹਨਾਂ ਨੇ ਇੱਕ ਬਕਾਇਦਾ ਜਿਹੜਾ ਚਿੱਠੀ ਆ ਉਹ ਕਾਲਸ ਤੱਕ ਦੇ ਜਾਇਦਾਦ ਨੂੰ ਭੇਜੀ ਆ ਉਹਦੇ ਵਿੱਚ ਉਹਨਾਂ ਹਰ ਚੀਜ਼ ਲਿਖ ਕੇ ਭੇਜੀ ਆ ਇਸੋ ਮਸਲਾ ਹੈ ਸਿੱਖਾਂ ਲਈ ਮਸਲਾ ਹੈ ਕਿ ਸਾਡੇ ਗੁਰੂ ਘਰ ਭਾਵੇਂ ਜੇਲਾ ਚ ਤੇ ਭਾਵੇਂ ਜੇਲਾ ਤੋਂ ਬਾਹਰ ਬਣੇ ਆ ਉੱਥੇ ਸਾਡੀ ਗੁਰੂ ਦੀ ਮਰਿਆਦਾ ਬਹੁਤ ਭੰਗ ਹੋ ਰਹੀ ਆ ਖਾਸ ਕਰਕੇ ਸਾਡੀ ਜਿਹੜਾ ਪੁਲਿਸ ਪ੍ਰਸ਼ਾਸਨ ਉਹੀ ਕਰਦਾ ਪਿਆ ਸੋ ਅਸੀਂ ਕੱਲ ਤੱਕ ਸਦੇ ਜਥੇਦਾਰ ਨੂੰ ਮਿਲੇ ਆ ਜਥੇਦਾਰ ਸਾਹਿਬ ਬਾਹਰ ਸੀ ਉਹਨਾਂ ਨਾਲ ਸਾਡੀ ਫੋਨ ਤੇ ਗੱਲ ਹੋ ਗਈ ਆ ਉਹ ਕਹਿੰਦੇ ਇਸ ਚੀਜ਼ ਨੂੰ ਇਸ ਛੇਤੀ ਉਸੇ ਨੋਟਿਸ ਵਿੱਚ ਲਵਾਗੇ ਤੇ ਜਿਹੜੀ ਕਾਨੂੰਨੀ ਕਾਰਵਾਈ ਬੰਦੀ ਸਿੱਖ ਮਰਿਆਦਾ ਇਨਸਾਨ ਉਹ ਦੋਵਾਂ ਪੁਲਿਸ ਅਫਸਰਾਂ ਦੇ ਬਲਬੀਰ ਸਿੰਘ ਤੇ ਜਗਜੀਤ ਸਿੰਘ ਤੇ ਜ਼ਰੂਰ ਕਰਾਂਗੇ ਤੇ ਨਾਲ ਦੀ ਨਾਲ ਤੁਹਾਡੇ ਮਾਧਿਅਮ ਰਾਹੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਇਹੋ ਜਿਹੜੇ ਜਿਹੜੇ ਤੁਹਾਡੇ ਅਫਸਰ ਆ ਇਹਨਾਂ ਨੂੰ ਆਪ ਹੀ ਨੱਥ ਪਾ ਲੋ ਜਿਵੇਂ ਕਿ ਇਹਨਾਂ ਨੂੰ ਜੇਲ੍ਹ ਤੋਂ ਫੇਰ ਸੋਧਾ ਤੁਹਾਡੇ ਕੋਲ ਚੀਕਾਂ ਬਣੀਆਂ ਵੱਜਦੀਆਂ ਇਸ ਕਰਕੇ ਅਸੀਂ ਅੱਜ ਪਿਆਰ ਦੇ ਨਾਲ ਹੀ ਤੁਹਾਨੂੰ ਸਮਝਾਉਣ ਦੇ ਆ ਕਿ ਇਹੋ ਜਿਹੇ ਜਿਹੜੇ ਪੁਲਿਸ ਅਫਸਰ ਜਿਹੜੇ ਸਾਡੇ ਗੁਰੂ ਦੀ ਮਰਿਆਦਾ ਨੂੰ ਭੰਗ ਕਰਦੇ ਆ ਉਹ ਬਰਦਾਸ਼ਤਯੋਗ ਨਹੀਂ ਹੈਗੇ ਦੇ ਸੋ ਇਸ ਕਰਕੇ ਅੱਜ ਹੀ ਕਾਲਤਖਸਾ ਦੇ ਜਹੇਦਾਰ ਨੂੰ ਮਿਲੇ ਆ ਵਾਹੀ ਗੁਰ ਚਿੱਕਾ ਖਾਲਸਾ ਵਾਹੀ ਗੁਰ ਚਿੱਕੀ ਫਤਿਹ ਸਾਡੀ ਉੱਚ ਅਧਿਕਾਰੀ ਨਾਲ ਸਭ ਤੋਂ ਪਹਿਲਾਂ ਸਾਡੀ ਉੱਚ ਸਭ ਤੋਂ ਉੱਚ ਸਿੱਖਾ ਵਾਸਤੇ ਸ੍ਰੀ ਕਾਲਤਖਸਾ ਹੋਇਆ ਅਸੀਂ ਕਾਲਤਖਸਾ ਦੇ ਜਹੇਦਾਰ ਨੂੰ ਅਪੀਲ ਕੀਤੀ ਆ ਉਸ ਤੋਂ ਬਾਅਦ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਵੇਖਾਂਗੇ ਕਿਉਂਕਿ ਸਿੱਖਾਂ ਲਈ ਸਭ ਤੋਂ ਉੱਚ ਸੰਤਾਨ ਸਾਡੇ ਸ੍ਰੀ ਕਾਲਤਖਸਾ ਸਾਹਿਬਾਨ ਆ ਇਹ ਆਸ਼ਵਾਸ਼ਣ ਕੀ ਦਵਾਇਆ ਉਹਨਾਂ ਕਹਿੰਦੇ ਇੱਕ ਦੋ ਦਿਨਾਂ ਚ ਇਹ ਕਾਰਵਾਈ ਕਰਾਂਗੇ